ਅਮ੍ਰਿਤਸਰ ਦੇ ਮਜੀਠਾ ਰੋਡ ਤੇ ਨਗੀਨਾ ਐਵਨਿਊ ਦੇ ਵਿਖੇ ਜੁੜਾ ਹੈ ਦੋ ਨੌਜਵਾਨਾਂ ਲੁਟੇਰਿਆਂ ਦੇ ਵੱਲੋਂ ਇੱਕ ਮੇਡਿਕਲ ਸਟੋਰ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਹੁਣ ਪੀੜਤ ਦੁਕਾਨਦਾਰ ਨੇ ਦੱਸਿਆ ਹੈ ਕਿ ਉਹ ਮਜੀਠਾ ਰੋਡ ਨਗੀਨਾ ਐਵਨਿਊ ਜਿਹੜਾ ਹੈ ਉੱਥੇ ਮੇਡਿਕਲ ਸਟੋਰ ਦਾ ਨਾਮ ਹੈ ਜਿਹੜਾ ਹੈ ਨਗੀਨਾ ਮੇਡਿਕਲ ਸਟੋਰ ਨਾਮ ਦੀ ਦੁਕਾਨ ਚਲਾਉਂਦਾ ਹੈ। ਸ਼ਾਮ ਸਮੇਂ ਦੋ ਨੌਜਵਾਨ ਜਿਹੜੇ ਨੇ, ਉਹਨਾਂ ਦੀ ਜਿਸ ਦੀ ਉਮਰ 18 ਤੋਂ 20 ਸਾਲ ਦੇ ਕਰੀਬ ਸੀ, ਮੂੰਹ ਤੇ ਰੁਮਾਲ ਬੰਨ੍ਹ ਕੇ ਮੇਰੀ ਦੁਕਾਨ ਤੇ ਸਮਾਨ ਲੈਣ ਦੇ ਲਈ ਆਏ ਤਾਂ ਪਹਿਲਾਂ ਉਹਨਾਂ ਨੇ ਥੋੜਾ ਜਿਹਾ ਸਮਾਨ ਲਿੱਤਾ ਤੇ ਉਸ ਤੋਂ ਬਾਅਦ ਦੁਕਾਨ ਦੇ ਅੰਦਰੋਂ ਲੋਕ ਜਿਹੜੀ ਹੈ ਲੌਕ ਕਰ ਦਿੱਤੀ। ਪਿਸਤੌਲ ਕੱਢ ਕੇ ਸਾਈਡ ਤੇ ਬੈਠਣਾ ਤੇ ਕਿਹਾ ਕਿ ਦੁਕਾਨ ਦੇ ਵਿੱਚ ਜਿੰਨਾ ਵੀ ਕੈਸ਼ ਸੀ ਉਹ ਸਾਰਾ ਲੁੱਟ ਕੇ ਉਹ ਫਰਾਰ ਹੋ ਗਏ ਤੇ ਜਾਂਦੇ ਵਾਰੀ ਮੈਨੂੰ ਧਮਕੀ ਲਗਾਈ ਕਿ ਜੇਕਰ ਕਿਸੇ ਨੂੰ ਦੱਸਿਆ ਤੇ ਮੈਨੂੰ ਜਿਹੜਾ ਹੈ ਤੈਨੂੰ ਗੋਲੀ ਮਾਰ ਦੇਵਾਂਗੇ, ਜਿਸ ਦੇ ਚਲਦੇ ਦੁਕਾਨਦਾਰ ਦੇ ਵਿੱਚ ਡਰ ਦਾ ਮਾਹੌਲ ਵੇਖਣ ਨੂੰ ਮਿਲਿਆ ਤੇ ਪੀੜਤ ਦੁਕਾਨਦਾਰ ਨੇ ਪੁਲਿਸ ਪ੍ਰਸ਼ਾਸਨ ਦੇ ਕੋਲ ਹੁਣ ਇਨਸਾਫ ਦੀ ਗੁਹਾਰ ਲਗਾਈ ਹੈ।
ਨਾਮ ਗੌਤਮ ਸ਼ਰਮਾ ਹੈ, ਮੈਂ ਸਮਾਈਲ ਐਨਕਲੇਵ ਦਾ ਰਹਿਣ ਵਾਲਾ। ਪੂਰੇ 6 ਵਜੇ ਦੋ ਜਣੇ ਆਉਂਦੇ ਆ। ਇੱਕ ਜਣਾ ਪਹਿਲੇ ਅੰਦਰ ਵੜਿਆ, ਦਵਾਈ ਲਈ ਪੁੱਛਿਆ ਉਹਨੇ, ਇਹ ਹੈਗੀ ਆ? ਮੈਂ ਉੱਠ ਕੇ ਦੇਣ ਲੱਗਿਆ ਤੇ ਦੂਸਰਾ ਅੰਦਰ ਵੜਿਆ ਔਰ ਉਹਨੇ ਲੋਕ ਕਰ ਲਿਆ ਦਰਵਾਜ਼ਾ। ਮੈਂ ਕਿਹਾ, ਭਾਜੀ, ਕੁੰਡੀ ਖੋਲ ਦਿਓ। ਇਸ ਤੋਂ ਪਹਿਲਾਂ ਹੀ ਦੂਸਰੇ ਨੇ ਪਿਸਤੌਲ ਕੱਢ ਲਈ, ਲੋਡ ਵੀ ਕੀਤੀ, ਸਾਫ਼ ਆਵਾਜ਼ ਆਈ। ਕਹਿੰਦਾ, ਚੁੱਪ ਕਰਕੇ ਤੇ ਸਾਈਡ ਤੇ ਬਹਿ ਜਾ, ਸਾਨੂੰ ਆਪਣਾ ਕੰਮ ਕਰ ਲੈਣ ਦੇ। ਫਿਰ ਉਹ ਪਿਸਤੌਲ ਲੈ ਕੇ ਮੇਰੇ ਲਾਗੇ ਬੈਠਾ ਰਿਹਾ, ਮੈਨੂੰ ਹਿੱਲਣ ਨਹੀਂ ਦਿੱਤਾ। ਦੂਸਰੇ ਬੰਦੇ ਨੇ ਸਾਰੀ ਫੋਲਾ ਫਾਲੀ ਕਰਕੇ ਜੋ ਵੀ ਪੈਸੇ ਹੈਗੇ ਇੱਧਰੋਂ ਉੱਧਰੋਂ ਸਾਰੇ, ਪਿੱਛੋਂ ਪਰਫਿਊਮ, ਇਹ ਉਹ ਸਭ ਕੁਝ ਕੱਢ ਕੁੱਢ ਕੇ ਇੱਕ ਲਿਫਾਫਾ ਆਪਣੇ ਜੇਬ 'ਚ ਹੀ ਪਾਇਆ ਤੇ ਨਿਕਲ ਗਏ। ਤੇ ਮੈਨੂੰ ਜਾਣ ਲੱਗਿਆ ਮੈਨੂੰ ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਤੁਸੀਂ ਕਿਹਾ ਜਾਂ ਹਿੱਲਿਆ ਇੱਥੋਂ, ਜਿੰਨੀ ਦੇਰ ਅਸੀਂ ਜਾਂਦੇ ਨਹੀਂ, ਤੇ ਅਸੀਂ ਵਾਪਸ ਆ ਜਾਣਾ ਹੀ ਤੇ ਗੋਲੀ ਤੈਨੂੰ ਮਾਰ ਦੇਣੀ ਹੈ।
ਸਰ, ਕਿੰਨੇ
ਹਾਰਡਲੀ 19 ਕੁ ਸਾਲ, 18 20 ਸਾਲ ਦੇ ਲਾਗੇ ਛਾਗੇ।
ਸਰ, ਉਹਨਾਂ ਮੂੰਹ ਤੇ ਕੋਈ ਕੱਪੜਾ ਵਗੈਰਾ?
ਖਲੋ ਕੇ ਉਹਨਾਂ ਨੇ ਬੰਨੇ। ਪਹਿਲੇ 1-2 ਮਿੰਟ ਬਾਹਰ ਆ ਉਹਨਾਂ ਨੇ ਸਲਾਹ ਕੀਤੀ ਹੈ ਪ੍ਰੋਪਰ, ਜੋ ਕਿ ਰਿਕਾਰਡਿੰਗ ਵਿੱਚ ਵੀ ਆਇਆ। ਪਹਿਲੇ ਬਾਹਰ ਸਲਾਹ ਸਲੂਹ ਕਰਕੇ, ਰੁਮਾਲ ਬੰਨ੍ਹ ਕੇ ਫੇਰ ਅੰਦਰ ਆਏ ਆ ਤੇ ਉਹਨਾਂ ਨੇ।
ਸਰ, ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ?
ਹਾਂਜੀ ਸਰ।
ਕੀ ਕਰ
ਸਰ, ਉਹਨਾਂ ਨੇ ਹੁਣ ਕੈਮਰੇ ਦੀ ਫੁਟੇਜ ਵਗੈਰਾ ਚੈੱਕ ਕਰ ਰਹੇ ਨੇ ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਕੁਝ ਵੀ ਨਹੀਂ। ਆਪਾਂ ਤੇ ਕਦੀ ਕਿਸੇ ਨਾਲ।
ਕਿੰਨਾ?
ਤਕਰੀਬਨ ਤਕਰੀਬਨ 28 ਤੋਂ 30 ਹਜ਼ਾਰ ਰੁਪਇਆ ਸੀਗਾ, ਜੋ ਕਿ ਪੇਮੈਂਟਾਂ ਪੂਮੈਂਟਾਂ ਦੇਣੀਆਂ ਵੀ ਸੀਗੀਆਂ, ਕੁਛ ਆਈਆਂ ਵੀ ਸੀਗੀਆਂ। ਸ਼ਨੀਵਾਰ ਮੋਸਟਲੀ ਪੇਮੈਂਟਾਂ ਕਰਨੀਆਂ ਹੁੰਦੀਆਂ ਆਪਾਂ।
ਸਰ, ਦੁਕਾਨ ਕੀ?
ਹਰਸ਼ਾ ਮੈਡੀਕਲ। ਸਰ, ਦੇਖੋ ਜੀ, ਕੋਈ ਸੇਵ ਹੀ ਨਹੀਂਗਾ। 6 ਵਜੇ ਸ਼ਰੇਆਮ ਪਿਸਤੌਲ ਲੈ ਕੇ ਲੁੱਟ ਖੋਹ ਹੋ ਰਹੀ ਹੈ, ਇਸ ਤੋਂ ਵੱਧ ਹੋਰ ਮੈਨੂੰ ਕੁਝ ਕਹਿਣ ਦੀ ਲੋੜ ਹੀ ਨਹੀਂ ਹੈਗੀ। ਹਾਂਜੀ ਸਰ, ਉਹਨਾਂ ਨੇ ਕਿਹਾ ਕਿ ਕੋਈ ਨਹੀਂ, ਜਲਦੀ ਆਪਾਂ ਉਹਨਾਂ ਨੂੰ ਫੜਦੇ ਹਾਂ ਤੇ ਕਾਰਵਾਈ ਕਰਦੇ ਹਾਂ।